ਸੱਚੇ ਪਾਤਸ਼ਾਹ ਗਰੀਬ ਨਵਾਜ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀਨ ਦੁਨੀਆ ਦਾ ਭਲਾ ਕਰਦੇ ਹੋਏ ਅੱਗੇ ਚੱਲਦੇ ਜਾ ਰਹੇ ਨੇ। ਸਮੁੰਦਰ ਦੇ ਕੰਢੇ ਦੇ ਨੇੜੇ ਇੱਕ ਫਕੀਰ ਰਹਿੰਦਾ ਸੀ, ਜਿਸ ਨੂੰ ਲੋਕ ਬੜੇ ਮੰਨਦੇ ਸਨ। ਬੜੀ ਦੂਰੋਂ ਦੂਰੋਂ ਲੋਕ ਉਹਦੇ ਦਰਸ਼ਨ ਕਰਨ ਆਉਂਦੇ। ਉਹ ਆਪਣੀਆਂ ਰਿੱਧੀਆਂ ਸਿੱਧੀਆਂ ਨਾਲ ਲੋਕਾਂ ਨੂੰ ਪ੍ਰਭਾਵਿਤ ਕਰਦਾ ਸੀ। ਉਹਦੇ ਵਿੱਚ ਉੱਡਣ ਦੀ ਕਲਾ ਸੀ। ਲੋਕ ਉਹਦੇ ਇਹੋ ਜਿਹੇ ਕਰਤੱਵ ਦੇਖ ਕੇ ਬਹੁਤ ਹੈਰਾਨ ਹੁੰਦੇ। ਉਹਦੀ ਇਹ ਕਰਾਮਾਤ ਵੇਖਣ ਵਾਸਤੇ ਲੋਕ ਦੂਰੋਂ ਦੂਰੋਂ ਆਉਂਦੇ। ਉਸ ਫਕੀਰ ਦਾ ਨਾਮ ਸੀ ਮੁਕਦਮ। ਉਹਨੂੰ ਰਿੱਧੀਆਂ ਸਿੱਧੀਆਂ ਦੀ ਦਾਤ ਬਹੁਤ ਭਗਤੀ ਕਰਨ ਤੋਂ ਬਾਅਦ ਮਿਲੀ। ਇਹ ਗੁਰੂ ਸਾਹਿਬ ਦੇ ਬਚਨ ਹੈ ਕਿ ਕਰਾਮਾਤ ਕਹਿਰ ਦਾ ਨਾਮ ਹੈ। ਕੋਈ ਵੀ ਕਰਾਮਾਤ ਦਿਖਾਣੀ ਚੰਗੀ ਗੱਲ ਨਹੀਂ। ਰਿੱਧੀਆਂ ਸਿੱਧੀਆਂ ਵਿੱਚ ਪੈ ਕੇ ਬੰਦਾ ਭਗਤੀ ਨਹੀਂ ਕਰ ਸਕਦਾ। ਉਹ ਭਗਤੀ ਵੱਲੋਂ ਟੁੱਟ ਜਾਂਦਾ ਹੈ ਤੇ ਰਿੱਧੀਆਂ ਸਿੱਧੀਆਂ ਵਿੱਚ ਫਸ ਕੇ ਬੰਦਾ ਹੰਕਾਰ ਵਿੱਚ ਫਸ ਜਾਂਦਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਮੁੰਦਰ ਦੇ ਕੰਢੇ ਤੇ ਪਹੁੰਚ ਗਏ। ਉਸ ਵਕਤ ਮੁਕਦਮ ਫਕੀਰ ਉੱਥੇ ਹੀ ਖੜਾ ਸੀ। ਜਦੋਂ ਮੁਕਦਮ ਫਕੀਰ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਤਾਂ ਉਹਨੂੰ ਸਮਝ ਆ ਗਈ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵਿੱਚ ਰੱਬੀ ਨੂਰ ਹੈ। ਉਸਨੇ ਗੁਰੂ ਸਾਹਿਬ ਦੇ ਚਿਹਰੇ ਤੇ ਨੂਰ ਦੇਖਿਆ। ਉਸਨੇ ਗੁਰੂ ਸਾਹਿਬ ਨੂੰ ਅਦਬ ਸਤਿਕਾਰ ਨਾਲ ਬਿਠਾਇਆ। ਗੁਰੂ ਸਾਹਿਬ ਸਮੁੰਦਰ ਦੇ ਕੰਢੇ ਦੇ ਕੋਲ ਬੈਠ ਗਏ। ਉਹਦੇ ਨੇੜੇ ਹੀ ਇੱਕ ਮਸਜਿਦ ਸੀ। ਉਹ ਮਸਜਿਦ ਜ਼ੋਰ-ਜ਼ੋਰ ਕੇ ਹਿੱਲਣ ਲੱਗ ਪਈ। ਇਹ ਦੇਖ ਕੇ ਲੋਕੀ ਇੱਧਰ-ਉੱਧਰ ਭੱਜਣ ਲੱਗੇ। ਉਹ ਸਾਰੇ ਡਰ ਗਏ ਕਿ ਇੱਕਦਮ ਕੀ ਹੋ ਗਿਆ। ਉਹਨਾਂ ਨੂੰ ਇੱਦਾਂ ਲੱਗਦਾ ਸੀ ਕਿਤੇ ਮਸੀਤ ਸਾਡੇ ਤੇ ਨਾ ਡਿੱਗ ਜਾਏ। ਸਾਰੇ ਲੋਕ ਇੱਧਰ-ਉੱਧਰ ਭੱਜਣ ਲੱਗੇ। ਜਦੋਂ ਇਹ ਸਾਰਾ ਕੌਤਕ ਮੁਕਦਮ ਫਕੀਰ ਨੇ ਦੇਖਿਆ, ਉਹ ਕਹਿਣ ਲੱਗਾ, ਤੁਸੀਂ ਕਿਤੇ ਭੱਜੋ ਨਾ। ਜਿੰਨਾ ਚਿਰ ਮੈਂ ਇੱਥੇ ਹਾਂ, ਤੁਹਾਨੂੰ ਕੁਝ ਨਹੀਂ ਹੋਏਗਾ। ਤੁਸੀਂ ਜਿੱਥੇ-ਜਿੱਥੇ ਹੋ, ਤੁਸੀਂ ਉੱਥੇ ਹੀ ਠਹਿਰੋ। ਮੁਕਦਮ ਫਕੀਰ ਨੇ ਉਸੇ ਵਕਤ ਹੱਥ ਜੋੜ ਕੇ ਪਰਮੇਸ਼ਵਰ ਅੱਗੇ ਬੇਨਤੀ ਕੀਤੀ, ਹੇ ਪਰਮੇਸ਼ਵਰ, ਇਸ ਮਸੀਤ ਨੂੰ ਹਿੱਲਣੋਂ ਬੰਦ ਕਰ ਦੇ। ਉਹ ਭਗਤੀ ਕਰਨ ਵਾਲਾ ਫਕੀਰ ਸੀ। ਉਸਨੇ ਸਾਰੀਆਂ ਕਰਾਮਾਤਾਂ ਭਗਤੀ ਕਰਕੇ ਲਿੱਤੀਆਂ ਸਨ। ਪਰਮੇਸ਼ਵਰ ਆਪਣੇ ਭਗਤਾਂ ਦੀ ਜ਼ਰੂਰ ਸੁਣਦਾ ਹੈ। ਪਰਮੇਸ਼ਵਰ ਨੇ ਉਹਦੀ ਬੇਨਤੀ ਸੁਣੀ ਤੇ ਮਸੀਤ ਨੂੰ ਹਿੱਲਣੋਂ ਬੰਦ ਕਰਤਾ। ਪਰ ਮੁਕਦਮ ਫਕੀਰ ਇਹ ਨਹੀਂ ਸੀ ਜਾਣਦਾ ਕਿ ਜਿਸ ਨੂੰ ਉਹ ਅਰਦਾਸਾਂ ਕਰ ਰਿਹਾ ਹੈ, ਉਹ ਤਾਂ ਉਹਦੇ ਕੋਲ ਹੀ ਬੈਠਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਭ ਕੁਝ ਦੇਖ ਰਹੇ ਸੀ, ਕਿਵੇਂ ਮਸੀਤ ਨੇ ਹਿੱਲਣਾ ਸ਼ੁਰੂ ਕਰ ਦਿੱਤਾ ਤੇ ਕਿਵੇਂ ਫਕੀਰ ਨੇ ਪਰਮੇਸ਼ਵਰ ਨੂੰ ਅਰਦਾਸ ਕੀਤੀ ਕਿ ਹੇ ਪਰਮੇਸ਼ਵਰ, ਮਸੀਤ ਨੂੰ ਹਿੱਲਣੋਂ ਬੰਦ ਕਰਵਾ ਦਿਓ। ਸਾਰੇ ਲੋਕਾਂ ਨੇ ਦੇਖਿਆ ਕਿ ਜੋ ਮਸੀਤ ਤੇ ਭੂਚਾਲ ਆਇਆ ਸੀ, ਉਹ ਰੁਕ ਗਿਆ। ਸਾਰੇ ਲੋਕ ਬੜੇ ਖੁਸ਼ ਹੋਏ। ਸਾਰੇ ਫਕੀਰ ਦੀ ਪ੍ਰਸ਼ੰਸਾ ਕਰਨ ਲੱਗੇ। ਉਹ ਫਕੀਰ ਨੂੰ ਪੁੱਛਣ ਲੱਗੇ, ਇਹ ਤੁਸੀਂ ਕਿਵੇਂ ਕੀਤਾ? ਇਹ ਹੁਣੇ ਬੜੀ ਜ਼ੋਰ ਦੀ ਹਿੱਲ ਰਹੀ ਸੀ, ਪਰ ਇੱਕੋ ਦਮ ਹਿੱਲਣੋਂ ਬੰਦ ਹੋ ਗਈ। ਤਾਂ ਮੁਕਦਮ ਫਕੀਰ ਹੰਕਾਰ ਵਿੱਚ ਆ ਗਿਆ।
ਉਹ ਕਹਿਣ ਲੱਗਿਆ, ਜੋ ਵੀ ਇਹ ਕਰਾਮਾਤ ਤੁਸੀਂ ਦੇਖੀ ਹੈ, ਇਹ ਮੇਰੀ ਹੈ। ਇਸ ਮਸੀਤ ਨੂੰ ਹਿੱਲਣ ਤੋਂ ਮੈਂ ਬੰਦ ਕੀਤਾ ਹੈ। ਇਹ ਮੇਰੀ ਕਰਾਮਾਤ ਨਾਲ ਹਿੱਲਣੋਂ ਬੰਦ ਹੋਈ ਹੈ। ਸਾਰੇ ਉਸ ਫਕੀਰ ਦੀ ਬੜੀ ਸ਼ੋਭਾ ਕਰਨ ਲੱਗੇ। ਆਪਣੀ ਸ਼ੋਭਾ ਹੁੰਦੇ ਦੇਖ ਉਹ ਬਹੁਤ ਖੁਸ਼ ਹੋਇਆ। ਇੱਕੋ ਦਮ ਕੁਝ ਹੋਇਆ ਤੇ ਫਕੀਰ ਧਰਤੀ ਤੇ ਗਿਰ ਪਿਆ। ਇਹ ਸਾਰਾ ਕੌਤਕ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਹੈ। ਗੁਰੂ ਸਾਹਿਬ ਉਸ ਫਕੀਰ ਨੂੰ ਸਮਝਾਉਣਾ ਚਾਹੁੰਦੇ ਹੈ ਕਿ ਇਹਨਾਂ ਰਿੱਧੀਆਂ ਸਿੱਧੀਆਂ ਤੇ ਕਰਾਮਾਤਾਂ ਵਿੱਚ ਕੁਝ ਨਹੀਂ ਰੱਖਿਆ। ਰਿੱਧੀਆਂ ਸਿੱਧੀਆਂ ਤਾਂ ਬੰਦੇ ਨੂੰ ਰੱਬ ਦੇ ਨਾਲੋਂ ਤੋੜਦੀਆਂ ਨੇ। ਮੁਕਦਮ ਫਕੀਰ ਨੂੰ ਸਮਝਾਉਣ ਵਾਸਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਹ ਸਾਰਾ ਕੌਤਕ ਕੀਤਾ। ਮੁਕਦਮ ਫਕੀਰ ਉੱਡਦਾ ਹੋਇਆ ਜ਼ਮੀਨ ਤੇ ਗਿਰਿਆ ਤਾਂ ਉਸਨੇ ਉੱਠ ਕੇ ਫਿਰ ਉੱਡਣ ਦੀ ਕੋਸ਼ਿਸ਼ ਕੀਤੀ, ਪਰ ਉਹ ਉੱਡ ਨਹੀਂ ਸਕਿਆ। ਉਸਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੱਲ ਦੇਖਿਆ। ਗੁਰੂ ਸਾਹਿਬ ਥੋੜ੍ਹਾ ਥੋੜ੍ਹਾ ਮੁਸਕਰਾ ਰਹੇ ਸਨ। ਉਸ ਨੂੰ ਪਤਾ ਚੱਲ ਗਿਆ ਕਿ ਇਸ ਸਾਰੀ ਖੇਡ ਪਿੱਛੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਹਨ। ਉਸ ਨੂੰ ਪਹਿਲਾਂ ਹੀ ਪਤਾ ਚੱਲ ਗਿਆ ਸੀ ਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਵਿੱਚ ਕੋਈ ਅਲੌਕਿਕ ਖੇਡ ਹੈ। ਮੁਕਦਮ ਫਕੀਰ ਨੇ ਆਪਣੀਆਂ ਸਾਰੀਆਂ ਰਿੱਧੀਆਂ ਸਿੱਧੀਆਂ ਵਰਤੀਆਂ, ਉਹਦੀ ਕੋਈ ਵੀ ਕਰਾਮਾਤ ਨਹੀਂ ਵਰਤੀ। ਮੁਕਦਮ ਫਕੀਰ ਨੇ ਸੋਚਿਆ ਕਿ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਹੋਏਗੀ, ਤਾਂ ਹੀ ਮੇਰੀਆਂ ਕਰਾਮਾਤਾਂ ਕੰਮ ਨਹੀਂ ਆ ਰਹੀਆਂ। ਉਸਨੇ ਆਪਣੀ ਸਾਰੀ ਤਾਕਤ ਲਗਾ ਦਿੱਤੀ, ਪਰ ਉਹ ਕੁਝ ਨਾ ਕਰ ਸਕਿਆ, ਤਾਂ ਉਹ ਬਹੁਤ ਡਰ ਗਿਆ। ਉਹ ਸੋਚਣ ਲੱਗਾ, ਕੀ ਪਤਾ ਅੱਜ ਤੋਂ ਬਾਅਦ ਮੇਰੀਆਂ ਰਿੱਧੀਆਂ ਸਿੱਧੀਆਂ ਨਾ ਚੱਲਣ। ਇਸ ਕਾਰਨ ਉਹ ਬੜਾ ਡਰ ਗਿਆ। ਮੁਕਦਮ ਫਕੀਰ ਨੇ ਨਿਮਰਤਾ ਵਿੱਚ ਆ ਕੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ। ਉਹ ਕਹਿਣ ਲੱਗਾ, ਮੈਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਪਰਮਾਤਮਾ ਦੇ ਸਵਰੂਪ ਹੋ, ਖੁਦ ਖੁਦਾ ਹੋ, ਪਰਮੇਸ਼ਵਰ ਹੋ। ਮਹਾਰਾਜ, ਮੇਰੇ ਕੋਲੋਂ ਕੀ ਗਲਤੀ ਹੋ ਗਈ? ਮੇਰੀਆਂ ਰਿੱਧੀਆਂ ਸਿੱਧੀਆਂ ਚੱਲ ਨਹੀਂ ਰਹੀਆਂ, ਮੈਂ ਹਵਾ ਵਿੱਚ ਵੀ ਉੱਡ ਨਹੀਂ ਪਾ ਰਿਹਾ। ਗੁਰੂ ਸਾਹਿਬ ਕਹਿਣ ਲੱਗੇ, ਜਦੋਂ ਇੱਥੇ ਭੂਚਾਲ ਆਇਆ, ਮਸੀਤ ਹਿੱਲਣ ਲੱਗ ਪਈ, ਤਾਂ ਤੂੰ ਪਰਮਾਤਮਾ ਨੂੰ ਬੇਨਤੀ ਕੀਤੀ, ਇਹ ਤਾਂ ਚੰਗੀ ਗੱਲ ਹੈ। ਪਰ ਜਦੋਂ ਲੋਕਾਂ ਨੇ ਪੁੱਛਿਆ ਕਿ ਇਹ ਕਿਹਨੇ ਕੀਤਾ, ਤੂੰ ਆਪਣਾ ਨਾਮ ਲੈ ਲਿਆ। ਤੂੰ ਕਹਿ ਦਿੱਤਾ ਕਿ ਮਸੀਤ ਨੂੰ ਹਿੱਲਣੋਂ ਬੰਦ ਮੈਂ ਕਰਾਇਆ, ਇਹ ਮੇਰੀ ਕਰਾਮਾਤ, ਮੇਰੇ ਚਮਤਕਾਰ ਕਰਕੇ ਸਭ ਕੁਝ ਹੋਇਆ। ਗੁਰੂ ਸਾਹਿਬ ਕਹਿਣ ਲੱਗੇ, ਜੇ ਪਰਮਾਤਮਾ ਦੇ ਭਗਤਾਂ ਨੂੰ ਹੰਕਾਰ ਹੋ ਜੇ ਤਾਂ ਇਹ ਚੰਗੀ ਗੱਲ ਨਹੀਂ। ਗੁਰੂ ਸਾਹਿਬ ਕਹਿਣ ਲੱਗੇ, ਤੂੰ ਬੜੀ ਬੰਦਗੀ ਕੀਤੀ ਹੈ, ਬੜੀ ਭਗਤੀ ਕੀਤੀ ਹੈ, ਦਿਨ ਰਾਤ ਭਗਤੀ ਕੀਤੀ ਹੈ। ਕੀ ਤੂੰ ਇਹ ਸਾਰੀ ਭਗਤੀ ਕਰਾਮਾਤਾਂ ਕਰਨ ਲਈ ਕੀਤੀ ਹੈ? ਕੀ ਤੂੰ ਇਹ ਸਾਰੀ ਭਗਤੀ ਰਿੱਧੀਆਂ ਸਿੱਧੀਆਂ ਲੈਣ ਵਾਸਤੇ ਕੀਤੀ ਹੈ? ਜੇ ਤੂੰ ਇਹ ਭਗਤੀ ਪਰਮੇਸ਼ਵਰ ਨੂੰ ਪਾਉਣ ਵਾਸਤੇ ਕਰਦਾ ਤਾਂ ਤੈਨੂੰ ਪਰਮਾਤਮਾ ਮਿਲ ਜਾਂਦਾ, ਪਰ ਤੂੰ ਇਹ ਸਭ ਕੁਝ ਕਰਾਮਾਤਾਂ ਕਰਨ ਵਾਸਤੇ ਕੀਤਾ, ਜੋ ਕਿ ਮਾਇਆ ਦਾ ਰੂਪ ਹੈ। ਇਹ ਸਾਰੀ ਭਗਤੀ ਕਰਕੇ ਤੂੰ ਮਾਇਆ ਦੇ ਵਿੱਚ ਫਸ ਗਿਆ। ਸਗੋਂ ਤੂੰ ਤਾਂ ਮਾਇਆ ਵਿੱਚੋਂ ਨਿਕਲ ਕੇ ਪਰਮਾਤਮਾ ਨੂੰ ਪਾਣਾ ਸੀ, ਪਰ ਤੂੰ ਤਾਂ ਫੇਰ ਮਾਇਆ ਦੇ ਵਿੱਚ ਹੀ ਫਸ ਗਿਆ। ਪਰਮੇਸ਼ਵਰ ਨੂੰ ਹਉਮੈ ਪਸੰਦ ਨਹੀਂ। ਜਦੋਂ ਤੂੰ ਮਸੀਤ ਨੂੰ ਹਿੱਲਣੋਂ ਬੰਦ ਕੀਤਾ ਤਾਂ ਤੇਰੇ ਅੰਦਰ ਹੰਕਾਰ ਆ ਗਿਆ।
ਮਸੀਤ ਨੂੰ ਹਿੱਲਣੋਂ ਬੰਦ ਮੈਂ ਕਰਾਇਆ। ਇਹ ਗੁਰਬਾਣੀ ਦਾ ਫਰਮਾਨ ਹੈ ਕਿ ਪਰਮਾਤਮਾ ਤੇ ਸਾਡੇ ਵਿੱਚ ਇੱਕ ਬਹੁਤ ਪਤਲਾ ਪਰਦਾ ਹੈ। ਉਸ ਪਰਦੇ ਨੂੰ ਹਉਮੈ ਦਾ ਪਰਦਾ ਕਹਿੰਦੇ ਨੇ। ਪਰਮਾਤਮਾ ਤੇ ਸਾਡੇ ਵਿੱਚ ਹਉਮੈ ਦੇ ਪਰਦੇ ਤੋਂ ਬਿਨਾਂ ਕੁਝ ਵੀ ਨਹੀਂ। ਪਰ ਜੇ ਬੰਦਾ ਹਉਮੈ ਵਿੱਚ ਫਸਿਆ ਰਹੇ ਤਾਂ ਉਹ ਪਰਮੇਸ਼ਵਰ ਨੂੰ ਨਹੀਂ ਮਿਲ ਸਕਦਾ। ਪਰਮਾਤਮਾ ਨੂੰ ਮਿਲਣ ਵਾਸਤੇ ਸਾਨੂੰ ਹੰਕਾਰ ਨੂੰ ਤਿਆਗਣਾ ਪਏਗਾ। ਜੇ ਅਸੀਂ ਰਿੱਧੀਆਂ ਸਿੱਧੀਆਂ ਵਿੱਚ ਫਸੇ ਰਵਾਂਗੇ, ਫਿਰ ਇਹ ਹਉਮੈ ਹੰਕਾਰ ਛੱਡਿਆ ਨਹੀਂ ਜਾਣਾ। ਮੁਕਦਮ ਫਕੀਰ ਨੇ ਜਦੋਂ ਇਹ ਬਚਨ ਸੁਣੇ ਤਾਂ ਉਹਦਾ ਹਿਰਦਾ ਸਾਫ਼ ਹੋ ਗਿਆ। ਜੇ ਕੋਈ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਨੂੰ ਸਰਵਣ ਕਰ ਲਏ ਤਾਂ ਉਹਦੀ ਜ਼ਿੰਦਗੀ ਬਦਲ ਜਾਂਦੀ ਹੈ। ਮੁਕਦਮ ਫਕੀਰ ਹਉਮੈ ਵਿੱਚ ਆ ਗਿਆ। ਉਹਦੇ ਅੰਦਰੋਂ ਹਉਮੈ ਦੀ ਮੈਲ ਉਤਰ ਗਈ। ਉਹਦੀਆਂ ਰਿੱਧੀਆਂ ਸਿੱਧੀਆਂ ਤੇ ਕਰਾਮਾਤਾਂ ਦਾ ਹੰਕਾਰ ਉਹ ਵੀ ਖਤਮ ਹੋ ਗਿਆ। ਉਹ ਕਹਿਣ ਲੱਗਿਆ, ਮਹਾਰਾਜ, ਮੇਰੀਆਂ ਗਲਤੀਆਂ ਵਾਸਤੇ ਮੈਨੂੰ ਮਾਫ ਕਰ ਦਿਓ। ਮੈਂ ਹੁਣ ਤੋਂ ਰਿੱਧੀਆਂ ਸਿੱਧੀਆਂ ਤੇ ਕਰਾਮਾਤਾਂ ਦੇ ਹੰਕਾਰ ਵਿੱਚ ਨਹੀਂ ਪਵਾਂਗਾ। ਮੇਰੇ ਮਨ ਵਿੱਚ ਇਹ ਸੀ ਕਿ ਮੈਂ ਹਵਾ ਵਿੱਚ ਉੱਡ ਕੇ ਆਪਣਾ ਨਾਮ ਪ੍ਰਸਿੱਧ ਕਰਾਂ। ਜਦੋਂ ਮੈਂ ਰਿੱਧੀਆਂ ਸਿੱਧੀਆਂ ਵਰਤਾਂਗਾ, ਕਰਾਮਾਤਾਂ ਕਰਾਂਗਾ, ਤਾਂ ਲੋਕ ਮੇਰੀ ਸ਼ੋਭਾ ਕਰਨਗੇ। ਇਸ ਕਰਕੇ ਮੈਂ ਇਹਨਾਂ ਚੀਜ਼ਾਂ 'ਚ ਫਸਿਆ ਰਿਹਾ। ਪਰ ਆਪ ਜੀ ਦੇ ਉਪਦੇਸ਼ ਤੋਂ ਮੈਨੂੰ ਇਸ ਭੈੜੀ ਮੱਤ ਤੋਂ ਆਜ਼ਾਦੀ ਦਿੱਤੀ। ਉਦੋਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮੁਕਦਮ ਫਕੀਰ ਨੂੰ ਤਿੰਨ ਬਚਨ ਕੀਤੇ। ਗੁਰੂ ਸਾਹਿਬ ਕਹਿਣ ਲੱਗੇ, ਇਹ ਤਿੰਨ ਬਚਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਯਾਦ ਰੱਖੀਂ। ਗੁਰੂ ਸਾਹਿਬ ਕਹਿਣ ਲੱਗੇ, ਮੁਕਦਮ ਫਕੀਰ, ਜ਼ਿੰਦਗੀ ਵਿੱਚ ਕਦੀ ਆਪਣਾ ਨਾਮ ਬਣਾਉਣ ਵਾਸਤੇ ਕੋਸ਼ਿਸ਼ ਨਾ ਕਰੀਂ। ਤੂੰ ਆਪਣੀ ਸ਼ੋਭਾ ਵਧਾਉਣ ਦੀ ਕੋਸ਼ਿਸ਼ ਨਾ ਕਰੀਂ। ਤੂੰ ਪਰਮੇਸ਼ਵਰ ਦਾ ਨਾਮ ਜਪਦਾ ਰਹੀਂ। ਸੰਗਤ ਜੀ, ਅੱਜ ਦੇ ਸਮੇਂ ਵਿੱਚ ਦੁਨੀਆ ਸਿਰਫ ਇਸੀ ਚੀਜ਼ਾਂ ਪਿੱਛੇ ਭੱਜ ਰਹੀ ਹੈ ਕਿ ਸਾਡੀ ਸ਼ੋਭਾ ਵਧੇ, ਦੁਨੀਆ ਸਾਨੂੰ ਪਛਾਣਨ ਲੱਗ ਜਾਏ। ਇਸ ਵਾਸਤੇ ਅਸੀਂ ਬਹੁਤ ਕੁਝ ਕਰਦੇ ਹਾਂ। ਕਈ ਵਾਰੀ ਇਹੋ ਜਿਹਾ ਕਰ ਦਿੰਦੇ ਹਾਂ ਕਿ ਅੰਤ ਵਿੱਚ ਸਾਨੂੰ ਪਛਤਾਣਾ ਪੈਂਦਾ ਹੈ। ਧੰਨ ਗੁਰੂ ਸੱਚੇ ਪਾਤਸ਼ਾਹ ਜੀ ਦਾ ਫਰਮਾਨ ਹੈ, ਤੁਸੀਂ ਪਰਮੇਸ਼ਵਰ ਦਾ ਨਾਮ ਜਪਦੇ ਰਹੋ। ਜੋ ਵੀ ਪਰਮੇਸ਼ਵਰ ਦਾ ਨਾਮ ਜਪੇਗਾ, ਉਹ ਪਰਮੇਸ਼ਵਰ ਆਪਣੇ ਭਗਤ ਦੀ ਸ਼ੋਭਾ ਸਾਰੇ ਸੰਸਾਰ ਵਿੱਚ ਕਰਦਾ ਹੈ। ਇਹ ਲੋਕਾਂ ਦੀ ਸ਼ੋਭਾ ਇਹ 4 ਦਿਨਾਂ ਦੀ ਹੈ, ਪਰ ਸੱਚੀ ਸ਼ੋਭਾ ਅੰਤ ਤੱਕ ਰਹਿੰਦੀ ਹੈ। ਜਿਨ੍ਹਾਂ ਨੇ ਪਰਮੇਸ਼ਵਰ ਦਾ ਨਾਮ ਜਪਿਆ, ਉਹਨਾਂ ਦੀ ਸ਼ੋਭਾ ਅੱਜ ਵੀ ਹੈ। ਜਿਵੇਂ ਭਗਤ ਕਬੀਰ ਜੀ, ਭਗਤ ਫਰੀਦ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ। ਇਹਨਾਂ ਭਗਤਾਂ ਦਾ ਨਾਮ ਤੇ ਇਹਨਾਂ ਦੀ ਸ਼ੋਭਾ ਅੰਤ ਤੱਕ ਰਹੇਗੀ। ਜਿਨ੍ਹਾਂ ਗੁਰਸਿੱਖਾਂ ਨੇ ਸਿੱਖੀ ਵਾਸਤੇ ਘਾਲਣਾ ਘਾਲੀ, ਉਹਨਾਂ ਦਾ ਨਾਮ ਅੰਤ ਤੱਕ ਰਹੇਗਾ। ਉਹਨਾਂ ਦੀ ਸ਼ੋਭਾ ਵੱਧਦੀ ਰਹੇਗੀ, ਜਿਵੇਂ ਬਾਬਾ ਦੀਪ ਸਿੰਘ ਜੀ, ਜਿਵੇਂ ਭਾਈ ਮਨੀ ਸਿੰਘ ਜੀ। ਇਹਨਾਂ ਸਾਰੇ ਗੁਰਮੁਖਾਂ ਦੀ ਸ਼ੋਭਾ ਆਪੇ ਵੱਧਦੀ ਹੈ। ਇਹਨਾਂ ਨੇ ਉਹ ਕਮਾਈ ਕੀਤੀ ਜਿਸ ਵਾਸਤੇ ਗੁਰੂ ਸਾਹਿਬ ਜੀ ਨੇ ਇਹਨਾਂ ਨੂੰ ਕਰਨ ਵਾਸਤੇ ਕਿਹਾ। ਇਹਨਾਂ ਨੇ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਨਾਮ ਜਪਿਆ। ਸ਼ੋਭਾ ਵਧਾਉਣ ਦੇ ਚੱਕਰ ਵਿੱਚ ਨਹੀਂ ਪੈਣਾ, ਸ਼ੋਭਾ ਆਪੇ ਹੀ ਵਧ ਜਾਂਦੀ ਹੈ।
ਜਿਵੇਂ ਗੁਰਬਾਣੀ ਦਾ ਫੁਰਮਾਨ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਇੱਕ ਪੇੜ ਨੂੰ ਜਿੰਨਾ ਮਰਜ਼ੀ ਖਿੱਚ ਲਓ ਕਿ ਉਹਦੀਆਂ ਟਹਿਣੀਆਂ ਜ਼ਮੀਨ ਨਾਲ ਲੱਗ ਜਾਣ। ਜੇ ਪੇੜ ਦੀਆਂ ਟਹਿਣੀਆਂ ਨੂੰ ਤੁਸੀਂ ਜ਼ਮੀਨ ਨਾਲ ਲਾ ਵੀ ਲਓਗੇ, ਪਰ ਜਦੋਂ ਤੁਸੀਂ ਉਹਨਾਂ ਨੂੰ ਛੱਡੋਗੇ ਤਾਂ ਉਹ ਓਨੀ ਤੇਜ਼ੀ ਨਾਲ ਹੀ ਵਾਪਿਸ ਚਲੀਆਂ ਜਾਣਗੀਆਂ। ਪਰ ਜਿਨ੍ਹਾਂ ਟਹਿਣੀਆਂ ਤੇ ਫਲ ਲੱਗ ਜਾਂਦੇ ਨੇ, ਤਾਂ ਉਹ ਟਹਿਣੀਆਂ ਆਪਣੇ ਫਲਾਂ ਦੇ ਭਾਰ ਨਾਲ ਜ਼ਮੀਨ ਨਾਲ ਲੱਗ ਜਾਂਦੀਆਂ ਨੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮੁਕਦਮ ਫਕੀਰ, ਹਵਾ ਦੇ ਵਿੱਚ ਉੱਡਣ ਨਾਲ ਤੈਨੂੰ ਕੁਝ ਨਹੀਂ ਮਿਲਣਾ। ਤੂੰ ਜਿੰਨਾ ਨੀਵਾਂ ਰਹੇਂਗਾ, ਓਨਾ ਹੀ ਖੁਸ਼ ਰਹੇਂਗਾ। ਪਰਮੇਸ਼ਵਰ ਵੀ ਉਸ ਨੂੰ ਪਸੰਦ ਕਰਦਾ ਹੈ ਜਿਹੜਾ ਨੀਵਾਂ ਰਹਿੰਦਾ ਹੈ। ਅਸਮਾਨ ਵਿੱਚ ਤਾਂ ਪੰਛੀ ਵੀ ਉੱਡਦੇ ਨੇ, ਕਾਂ ਉੱਡਦੇ ਨੇ, ਇੱਲਾਂ ਉੱਡਦੀਆਂ ਨੇ, ਤੇ ਜੇ ਤੂੰ ਵੀ ਉੱਡ ਜਾਏਗਾ ਤਾਂ ਇਹਦੇ ਵਿੱਚ ਕਿਹੜੀ ਵੱਡੀ ਗੱਲ ਹੈ? ਸੰਗਤ ਜੀ, ਜਦੋਂ ਬੰਦੇ ਕੋਲ ਰਿੱਧੀਆਂ ਸਿੱਧੀਆਂ ਆਉਂਦੀਆਂ ਨੇ ਤਾਂ ਇਹ ਕਹਿੰਦੀਆਂ ਨੇ ਸਾਨੂੰ ਵਰਤ, ਤੇ ਜਿਹੜਾ ਇਹਨਾਂ ਨੂੰ ਵਰਤ ਲੈਂਦਾ ਉਹ ਇਹਨਾਂ ਵਿੱਚ ਹੀ ਫਸ ਜਾਂਦਾ ਹੈ। ਪਰ ਗੁਰਮੁਖ ਇਸ ਤੋਂ ਨਿਰੋਲ ਰਹਿੰਦੇ ਨੇ। ਉਹ ਇਹਨਾਂ ਰਿੱਧੀਆਂ ਸਿੱਧੀਆਂ ਨੂੰ ਨਹੀਂ ਵਰਤਦੇ, ਉਹ ਇਹਨਾਂ ਨੂੰ ਮਾਇਆ ਕਰਕੇ ਜਾਣਦੇ ਨੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਪੀਰ ਨੂੰ ਬਚਨ ਕੀਤੇ। ਗੁਰੂ ਸਾਹਿਬ ਕਹਿਣ ਲੱਗੇ, ਤੂੰ ਇਹ ਲੋਕ ਦਿਖਾਵਾ ਛੱਡ ਦੇ, ਤੈਨੂੰ ਤਾਂ ਸਗੋਂ ਇਹਨਾਂ ਲੋਕਾਂ ਨੂੰ ਭਗਤੀ ਵੱਲ ਪ੍ਰੇਰਨਾ ਚਾਹੀਦਾ ਹੈ, ਨਾ ਕਿ ਇਹਨਾਂ ਨੂੰ ਆਪਣੀਆਂ ਕਰਾਮਾਤਾਂ ਦਿਖਾ ਕੇ ਇਹਨਾਂ ਨੂੰ ਆਪਣੇ ਨਾਲ ਜੋੜ। ਭਗਤੀ ਕਰਨ ਵਾਲੇ ਦੇ ਰਾਹ ਵਿੱਚ ਇਹ ਰਿੱਧੀਆਂ ਸਿੱਧੀਆਂ ਜ਼ਰੂਰ ਆਉਂਦੀਆਂ ਨੇ। ਜਦੋਂ ਭਗਤ ਫਰੀਦ ਜੀ ਭਗਤੀ ਕਰ ਰਹੇ ਸਨ, ਭਗਤੀ ਕਰਦੇ ਹੋਇਆਂ ਉਹਨਾਂ ਦੇ ਮਨ ਵਿੱਚ ਕ੍ਰੋਧ ਵਧਿਆ ਹੋਇਆ ਸੀ। ਉਹਨਾਂ ਦੇ ਨੇੜੇ ਹੀ ਕੁਝ ਚਿੜੀਆਂ ਰੌਲਾ ਪਾ ਰਹੀਆਂ ਸਨ। ਜਦੋਂ ਭਗਤ ਫਰੀਦ ਜੀ ਨੇ ਉਹਨਾਂ ਚਿੜੀਆਂ ਨੂੰ ਦੇਖਿਆ ਤਾਂ ਭਗਤ ਫਰੀਦ ਜੀ ਕਹਿਣ ਲੱਗੇ, ਮਰ ਜਾਓ ਚਿੜੀਓ। ਉਹ ਸਾਰੀਆਂ ਚਿੜੀਆਂ ਉਸੇ ਵਕਤ ਮਰ ਗਈਆਂ। ਕੁਝ ਸਮੇਂ ਬਾਅਦ ਉਹਨਾਂ ਨੂੰ ਖਿਆਲ ਆਇਆ, ਮੈਂ ਇਹਨਾਂ ਪੰਛੀਆਂ ਨੂੰ ਮਾਰ ਦਿੱਤਾ, ਮਾਰ ਕੇ ਮੈਨੂੰ ਕੀ ਮਿਲਿਆ? ਭਗਤ ਫਰੀਦ ਜੀ ਨੇ ਉਹਨਾਂ ਪੰਛੀਆਂ ਵੱਲ ਨਿਗਾਹ ਕੀਤੀ ਤੇ ਕਿਹਾ, ਉੜ ਜਾਓ ਪੰਛੀਓ। ਤਾਂ ਸਾਰੇ ਪੰਛੀ ਜਿਉਂਦੇ ਹੋ ਕੇ ਉੜ ਗਏ। ਅਸਲ ਵਿੱਚ ਜਦੋਂ ਪਰਮਾਤਮਾ ਭਗਤ ਨੂੰ ਆਪਣੇ ਨਾਲ ਮਿਲਾਉਂਦਾ ਹੈ, ਉਸ ਤੋਂ ਪਹਿਲਾਂ ਉਹ ਭਗਤ ਨੂੰ ਬਹੁਤ ਕੁਝ ਦਿੰਦਾ ਹੈ। ਅਸਲ ਵਿੱਚ ਇਹ ਸਾਰੀਆਂ ਪਰਖਾਂ ਹੁੰਦੀਆਂ ਨੇ। ਜਿਵੇਂ ਪਰਮਾਤਮਾ ਬੰਦੇ ਨੂੰ ਵਡਿਆਈ ਦਿੰਦਾ ਹੈ, ਕਈ ਭਗਤ ਵਡਿਆਈ ਵਿੱਚ ਹੀ ਆ ਕੇ ਫਸ ਜਾਂਦੇ ਨੇ ਤੇ ਆਪਣੀ ਵਡਿਆਈ ਕਰਾ ਕੇ ਪਰਮਾਤਮਾ ਦੇ ਰਾਹ ਤੋਂ ਪਾਸੇ ਹੋ ਜਾਂਦੇ ਨੇ। ਕਈ ਵਾਰੀ ਪਰਮਾਤਮਾ ਬੰਦੇ ਨੂੰ ਇਹ ਤਾਕਤਾਂ, ਇਹ ਸ਼ਕਤੀਆਂ ਦੇ ਦਿੰਦਾ ਹੈ। ਬੰਦਾ ਇਹਨਾਂ ਤਾਕਤਾਂ ਨੂੰ ਲੈ ਕੇ ਪਰਮੇਸ਼ਵਰ ਦੇ ਰਾਹ ਤੋਂ ਭਟਕ ਜਾਂਦਾ ਹੈ। ਜਦੋਂ ਭਗਤ ਫਰੀਦ ਜੀ ਭਗਤੀ ਕਰਨ ਵਾਸਤੇ ਜੰਗਲਾਂ ਵਿੱਚ ਆਏ, ਉਦੋਂ ਇਹਨਾਂ ਦੇ ਵਿਚਾਰ ਵਿੱਚ ਇਹੀ ਸੀ ਕਿ ਮੈਂ ਪਰਮੇਸ਼ਵਰ ਨੂੰ ਪਾਣਾ ਹੈ। ਪਰ ਪਰਮੇਸ਼ਵਰ ਦੀ ਭਗਤੀ ਕਰਦੇ ਹੋਏ ਮਨ ਵਿੱਚ ਹਉਮੈ ਆ ਗਈ। ਉਹ ਸੋਚਣ ਲੱਗੇ ਕਿ ਮੈਂ ਆਪਣਾ ਘਰ-ਬਾਰ ਪਰਮੇਸ਼ਵਰ ਨੂੰ ਮਿਲਣ ਵਾਸਤੇ ਛੱਡਿਆ ਸੀ, ਪਰ ਮੈਂ ਪਰਮਾਤਮਾ ਨੂੰ ਮਿਲ ਨਾ ਸਕਿਆ। ਉਦੋਂ ਭਗਤ ਫਰੀਦ ਜੀ ਨੂੰ ਆਪਣੇ ਆਪ ਤੇ ਬੜਾ ਗੁੱਸਾ ਆਇਆ।
ਉਹਨਾਂ ਨੇ ਆਪਣੇ ਪੈਰਾਂ ਨੂੰ ਸੰਗਲ ਬੰਨ੍ਹੇ ਤੇ ਇੱਕ ਖੂਹ ਵਿੱਚ ਪੁੱਠਾ ਲਟਕ ਗਏ। ਜਦੋਂ ਉਹਨਾਂ ਨੂੰ ਲਟਕਦੇ ਹੋਏ ਬਹੁਤਾ ਸਮਾਂ ਹੋ ਗਿਆ ਤਾਂ ਕਾਵਾਂ ਨੂੰ ਲੱਗਿਆ ਇਹ ਕੋਈ ਮੁਰਦਾ ਸਰੀਰ ਹੈ। ਤਾਂ ਕਾਵਾਂ ਨੇ ਭਗਤ ਫਰੀਦ ਜੀ ਦੇ ਪੈਰਾਂ ਦੇ ਵਿੱਚ ਚੁੰਝਾਂ ਮਾਰੀਆਂ, ਪਰ ਭਗਤ ਫਰੀਦ ਜੀ ਉਦੋਂ ਵੀ ਖੂਹ ਦੇ ਵਿੱਚ ਪੁੱਠਾ ਲਟਕਦੇ ਰਹੇ। ਇੱਕ ਦਿਨ ਭੇਡਾਂ ਚਾਰਨ ਵਾਲਾ ਉਸ ਖੂਹ ਦੇ ਕੋਲ ਆਇਆ। ਉਸਨੇ ਭਗਤ ਫਰੀਦ ਜੀ ਨੂੰ ਸੰਗਲਾਂ ਦੇ ਨਾਲ ਪੁੱਠਾ ਲਟਕਦਾ ਦੇਖਿਆ। ਉਹ ਭਗਤ ਫਰੀਦ ਜੀ ਨੂੰ ਕਹਿਣ ਲੱਗਿਆ, ਤੁਸੀਂ ਇੱਦਾਂ ਕਿਉਂ ਕਰ ਰਹੇ ਹੋ? ਉਹ ਕਹਿਣ ਲੱਗੇ, ਇਹ ਸਭ ਕੁਝ ਮੈਂ ਪਰਮੇਸ਼ਵਰ ਦੀ ਪ੍ਰਾਪਤੀ ਵਾਸਤੇ ਕਰ ਰਿਹਾ। ਭੇਡਾਂ ਚਾਰਨ ਵਾਲਾ ਕਹਿਣ ਲੱਗਿਆ, ਮੈਂ ਭੇਡਾਂ ਚਾਰ ਕੇ ਕੀ ਕਰਨਾ ਹੈ? ਮੈਂ ਵੀ ਭਾਈ ਫਰੀਦ ਜੀ ਦੇ ਨਾਲ ਖੂਹ ਵਿੱਚ ਉਲਟਾ ਲਟਕ ਜਾਂਦਾ। ਉਸਨੇ ਆਪਣੀ ਘਾਹ ਦੀ ਫੂਸ ਦੇ ਨਾਲ ਰੱਸੀ ਨੂੰ ਬੰਨ੍ਹਿਆ ਤੇ ਉਹ ਖੂਹ ਵਿੱਚ ਉਲਟਾ ਲਟਕ ਗਿਆ। ਜਦੋਂ ਉਹ ਘਾਹ ਸੁੱਕਣ ਲੱਗਾ, ਉਹ ਰੱਸੀ ਟੁੱਟਣ ਲੱਗ ਪਈ। ਉਸਨੇ ਆਪਣੇ ਮਰਨ ਦੀ ਚਿੰਤਾ ਨਾ ਕੀਤੀ ਤੇ ਉਹ ਖੂਹ ਵਿੱਚ ਲਟਕਦਾ ਰਿਹਾ। ਉਸਦੇ ਮਨ ਵਿੱਚ ਪਰਮਾਤਮਾ ਦੇ ਪ੍ਰਤੀ ਬਹੁਤ ਪ੍ਰੇਮ ਸੀ। ਜਦੋਂ ਪਰਮੇਸ਼ਵਰ ਨੇ ਉਸ ਹਿਰਦੇ ਦਾ ਇਹ ਪ੍ਰੇਮ ਦੇਖਿਆ ਤਾਂ ਉਸ ਪਰਮੇਸ਼ਵਰ ਨੇ ਉਸ ਨੂੰ ਖੂਹ ਵਿੱਚੋਂ ਡਿੱਗਣੋਂ ਬਚਾ ਲਿਆ। ਅਸਲ ਵਿੱਚ ਉਸ ਦੇ ਪਿਛਲੇ ਕਰਮ ਜਾਗੇ, ਪਿਛਲੀ ਕੀਤੀ ਹੋਈ ਭਗਤੀ ਤੇ ਇਸ ਜਨਮ ਦੇ ਪ੍ਰੇਮ ਨੇ ਉਸ ਨੂੰ ਪਰਮੇਸ਼ਵਰ ਦੇ ਦਰਸ਼ਨ ਕਰਾ ਦਿੱਤੇ। ਜਦੋਂ ਉਸ ਨੂੰ ਪਰਮੇਸ਼ਵਰ ਦੇ ਦਰਸ਼ਨ ਹੋਏ ਤਾਂ ਉਸਨੇ ਪਰਮੇਸ਼ਵਰ ਨੂੰ ਬੇਨਤੀ ਕੀਤੀ, ਹੇ ਪਰਮੇਸ਼ਵਰ, ਮੇਰੇ ਗੁਰੂ ਨੂੰ ਵੀ ਦਰਸ਼ਨ ਦਿਓ, ਕਿਉਂਕਿ ਮੈਂ ਆਪਣੇ ਗੁਰੂ ਕਰਕੇ ਹੀ ਭਗਤੀ ਕਰਨ ਵਿੱਚ ਲੱਗਾ। ਉਦੋਂ ਪਰਮਾਤਮਾ ਨੇ ਜਵਾਬ ਦਿੱਤਾ, ਤੇਰਾ ਸੰਗਲ ਕੱਚਾ ਸੀ ਤੇ ਟੁੱਟਣ ਵਿੱਚ ਦੇਰ ਨਹੀਂ ਲੱਗੀ, ਇਸੇ ਕਰਕੇ ਮੈਂ ਤੈਨੂੰ ਦਰਸ਼ਨ ਦਿੱਤੇ। ਪਰ ਜਿਹੜਾ ਭਗਤ ਫਰੀਦ ਦਾ ਸੰਗਲ ਹੈ ਉਹ ਬਹੁਤ ਮੋਟਾ ਹੈ, ਉਸ ਨੂੰ ਟੁੱਟਣ ਵਿੱਚ ਬਹੁਤ ਸਮਾਂ ਪਿਆ। ਤਾਂ ਪਰਮੇਸ਼ਵਰ ਕਹਿਣ ਲੱਗੇ, ਆਪਣੇ ਗੁਰੂ ਨੂੰ ਜਾ ਕੇ ਆਖ ਕਿ ਜੋ ਤਰੀਕਾ ਤੂੰ ਪਰਮੇਸ਼ਵਰ ਨੂੰ ਪਾਉਣ ਵਾਸਤੇ ਕਰ ਰਿਹਾ ਹੈ ਉਹ ਸਾਨੂੰ ਪਸੰਦ ਨਹੀਂ। ਜਦੋਂ ਉਸਨੇ ਭਗਤ ਫਰੀਦ ਜੀ ਨੂੰ ਕਿਹਾ, ਪਰਮੇਸ਼ਵਰ ਇਹ ਕਹਿੰਦੇ ਨੇ ਕਿ ਸਾਨੂੰ ਇਹ ਪੁੱਠਾ ਲਟਕਣ ਵਾਲਾ ਤਰੀਕਾ ਪਸੰਦ ਨਹੀਂ, ਉਦੋਂ ਭਗਤ ਫਰੀਦ ਜੀ ਖੂਹ ਵਿੱਚੋਂ ਬਾਹਰ ਆ ਗਏ। ਉਹ ਸੋਚਣ ਲੱਗੇ, ਮੈਂ ਕਿਹੜਾ ਤਰੀਕਾ ਅਪਣਾਵਾਂ, ਮੈਨੂੰ ਪਰਮੇਸ਼ਵਰ ਦੀ ਪ੍ਰਾਪਤੀ ਹੋ ਜਾਏ। ਜਦੋਂ ਉਹਨਾਂ ਨੂੰ ਕੁਝ ਨਾ ਸੁਝਿਆ ਤਾਂ ਉਹਨਾਂ ਨੇ ਆਪਣੇ ਘਰ ਜਾਣ ਦੀ ਸੋਚੀ। ਉਹ ਸੋਚਣ ਲੱਗੇ, ਮੈਂ ਆਪਣੀ ਬਿਰਧ ਮਾਂ ਨੂੰ ਪੁੱਛਦਾ ਕਿ ਪਰਮਾਤਮਾ ਨੂੰ ਮੈਂ ਕਿਵੇਂ ਮਿਲਾਂ। ਉਹ ਆਪਣੇ ਘਰ ਵੱਲ ਨੂੰ ਚੱਲ ਪਏ। ਉਹਨਾਂ ਨੂੰ ਪਿਆਸ ਲੱਗੀ। ਰਸਤੇ ਵਿੱਚ ਇੱਕ ਖੂਹ ਸੀ। ਉਹਨਾਂ ਨੇ ਉਸ ਖੂਹ ਵਿੱਚੋਂ ਪਾਣੀ ਪੀਣ ਦੀ ਸੋਚੀ, ਪਰ ਉਸ ਖੂਹ ਵਿੱਚ ਇੱਕ ਇਸਤਰੀ ਬਾਲਟੀਆਂ ਭਰ ਭਰ ਕੇ ਪਾਣੀ ਬਾਹਰ ਸੁੱਟੀ ਜਾਂਦੀ ਸੀ। ਭਗਤ ਫਰੀਦ ਜੀ ਨੇ ਕਿਹਾ, ਬੀਬੀ, ਮੈਨੂੰ ਬੜੀ ਪਿਆਸ ਲੱਗੀ ਹੈ, ਮੈਨੂੰ ਪਾਣੀ ਪਿਲਾ ਦੇ। ਉਸ ਬੀਬੀ ਨੇ ਭਗਤ ਫਰੀਦ ਜੀ ਦੀ ਗੱਲ ਤੇ ਬਹੁਤਾ ਧਿਆਨ ਨਹੀਂ ਦਿੱਤਾ। ਉਹ ਬਾਬਾ ਫਰੀਦ ਜੀ ਨੂੰ ਕਹਿਣ ਲੱਗੀ, ਤੁਸੀਂ ਇੱਥੇ ਬੈਠ ਜਾਓ, ਮੈਂ ਆਪਣਾ ਕੰਮ ਕਰਨ ਤੋਂ ਬਾਅਦ ਤੁਹਾਨੂੰ ਪਾਣੀ ਪਿਆ ਦੇਵਾਂਗੀ। ਉਹ ਬੀਬੀ ਪਾਣੀ ਭਰ ਭਰ ਕੇ ਜ਼ਮੀਨ ਤੇ ਸੁੱਟੀ ਜਾਂਦੀ ਸੀ। ਭਗਤ ਫਰੀਦ ਜੀ ਸੋਚਣ ਲੱਗੇ, ਲੱਗਦਾ ਹੈ ਇਹ ਬੀਬੀ ਪਾਗਲ ਹੈ।
ਪਰ ਪੂਰੀ ਪਾਗਲ ਨਹੀਂ। ਜੇ ਪਾਗਲ ਹੁੰਦੀ ਤਾਂ ਸੰਗਲਾਂ ਨਾਲ ਬੰਨ੍ਹ ਕੇ ਰੱਖੀ ਹੁੰਦੀ। ਇਹ ਥੋੜ੍ਹੀ ਪਾਗਲ ਹੈ, ਤਾਂ ਹੀ ਤਾਂ ਇਸ ਨੂੰ ਪਾਣੀ ਭਰਨ ਵਾਸਤੇ ਭੇਜਿਆ। ਭਗਤ ਫਰੀਦ ਜੀ ਨੇ ਸੋਚਿਆ, ਜੇ ਬੰਦਾ ਸਿੱਧੜਾ ਹੈ, ਜੇ ਉਸ ਤੋਂ ਕੰਮ ਲੈਣਾ ਹੈ, ਤਾਂ ਜਾਂ ਤਾਂ ਉਸ ਨੂੰ ਪਿਆਰ ਨਾਲ ਕਹੀਏ ਜਾਂ ਥੋੜ੍ਹਾ ਰੋਹਬ ਨਾਲ ਕਹੀਏ, ਤਾਂ ਉਹ ਬੰਦਾ ਗੱਲ ਮੰਨ ਲੈਂਦਾ ਹੈ। ਭਗਤ ਫਰੀਦ ਜੀ ਨੇ ਉਸ ਬੀਬੀ ਨੂੰ ਬੜੇ ਪਿਆਰ ਨਾਲ ਕਿਹਾ, ਮੈਨੂੰ ਪਿਆਸ ਲੱਗੀ ਹੈ, ਮੈਨੂੰ ਪਾਣੀ ਪਿਲਾ ਦੇ। ਉਹ ਕਹਿਣ ਲੱਗੀ, ਥੋੜ੍ਹਾ ਧੀਰਜ ਰੱਖੋ, ਮੈਂ ਆਪਣਾ ਕੰਮ ਕਰਨ ਤੋਂ ਬਾਅਦ ਤੁਹਾਨੂੰ ਪਾਣੀ ਪਿਲਾ ਦੇਵਾਂਗੀ। ਤਾਂ ਭਗਤ ਫਰੀਦ ਜੀ ਨੇ ਉਸ ਤੋਂ ਬਾਅਦ ਥੋੜ੍ਹੇ ਗੁੱਸੇ ਨਾਲ ਕਿਹਾ, ਤੂੰ ਮੈਨੂੰ ਪਾਣੀ ਪਿਲਾਣਾ ਹੈ ਕਿ ਨਹੀਂ? ਉਹ ਕਹਿਣ ਲੱਗੀ, ਇੱਥੇ ਜੰਗਲ ਦੀਆਂ ਚਿੜੀਆਂ ਨਹੀਂ ਹੈ ਜਿਹੜੀਆਂ ਤੁਹਾਡੇ ਕਹਿਣ ਦੇ ਨਾਲ ਮਰ ਜਾਣਗੀਆਂ ਤੇ ਜਿੰਦਾ ਹੋ ਜਾਣਗੀਆਂ। ਜਦੋਂ ਉਸ ਬੀਬੀ ਨੇ ਇਹ ਗੱਲ ਕਹੀ ਤਾਂ ਭਗਤ ਫਰੀਦ ਜੀ ਸੋਚਾਂ 'ਚ ਪੈ ਗਏ। ਉਹ ਸੋਚਣ ਲੱਗੇ, ਇਹ ਗੱਲ ਤਾਂ ਸਿਰਫ ਮੈਨੂੰ ਪਤਾ ਸੀ ਜਾਂ ਮੇਰੇ ਖੁਦਾ ਨੂੰ ਪਤਾ ਸੀ, ਇਹ ਗੱਲ ਇਸ ਬੀਬੀ ਨੂੰ ਕਿਵੇਂ ਪਤਾ ਚੱਲ ਗਈ? ਜਦੋਂ ਉਸ ਬੀਬੀ ਦਾ ਕੰਮ ਪੂਰਾ ਹੋ ਗਿਆ ਤਾਂ ਉਹ ਭਗਤ ਕਬੀਰ ਜੀ ਨੂੰ ਕਹਿੰਦੀ, ਆਓ ਫਕੀਰ ਸਾਹਿਬ, ਪਾਣੀ ਪੀ ਲਓ। ਤਾਂ ਭਗਤ ਫਰੀਦ ਜੀ ਉਸ ਨੂੰ ਕਹਿੰਦੇ, ਪਹਿਲਾਂ ਮੈਨੂੰ ਇਹ ਗੱਲ ਦੱਸ, ਇਹ ਚਿੜੀਆਂ ਵਾਲੀ ਗੱਲ ਤੈਨੂੰ ਕਿਸ ਨੇ ਦੱਸੀ? ਤੇ ਦੂਸਰੀ ਗੱਲ ਇਹ ਦੱਸ, ਇਹ ਪਾਣੀ ਨੂੰ ਤੂੰ ਧਰਤੀ ਤੇ ਕਿਉਂ ਸੁੱਟ ਰਹੀ ਹੈ? ਉਹ ਕਹਿਣ ਲੱਗੀ, ਪਰਮਾਤਮਾ ਦੀ ਭਗਤੀ ਕਰਕੇ ਤੇ ਆਪਣੇ ਪਤੀ ਦੀ ਸੇਵਾ ਕਰਕੇ ਮੈਨੂੰ ਪਰਮਾਤਮਾ ਨੇ ਅੰਤਰਯਾਮਤਾ ਦਿੱਤੀ ਹੈ। ਤੇ ਦੂਜਾ, ਇਹ ਜਿਹੜਾ ਮੈਂ ਪਾਣੀ ਧਰਤੀ ਤੇ ਸੁੱਟ ਰਹੀ ਹਾਂ, ਮੇਰੀ ਭੈਣ ਦੇ ਘਰ ਅੱਗ ਲੱਗ ਗਈ ਹੈ, ਉਹ ਘਰ ਨਹੀਂ ਹੈ, ਤਾਂ ਮੈਂ ਆਪਣੀ ਭੈਣ ਦੇ ਘਰ ਨੂੰ ਪਾਣੀ ਪਾ ਕੇ ਬਚਾ ਰਹੀ ਹਾਂ। ਜੇ ਤੁਹਾਨੂੰ ਯਕੀਨ ਨਹੀਂ ਆਂਦਾ ਤਾਂ ਤੁਹਾਨੂੰ ਮੈਂ ਆਪਣੀ ਭੈਣ ਦਾ ਘਰ ਦਾ ਪਤਾ ਦੱਸ ਦਿੰਨੀ ਹਾਂ, ਤੁਸੀਂ ਉੱਥੇ ਜਾ ਕੇ ਵੇਖ ਸਕਦੇ ਹੋ। ਭਗਤ ਫਰੀਦ ਜੀ ਨੇ ਉਹਦੀ ਭੈਣ ਦੇ ਘਰ ਜਾ ਕੇ ਦੇਖਿਆ, ਉਸਨੂੰ ਪਤਾ ਚੱਲਿਆ ਕਿ ਸੱਚਮੁੱਚ ਉਸ ਦੀ ਭੈਣ ਦੇ ਘਰ ਅੱਗ ਲੱਗੀ ਹੋਈ ਸੀ ਤੇ ਪਾਣੀ ਪੈਣ ਕਰਕੇ ਉਹ ਅੱਗ ਬੁਝ ਗਈ। ਭਗਤ ਫਰੀਦ ਜੀ ਉਸ ਦੀ ਭੈਣ ਕੋਲੋਂ ਉਸ ਬੀਬੀ ਦਾ ਪਤਾ ਪੁੱਛਦੇ ਨੇ ਤੇ ਵਾਪਸ ਉਸ ਬੀਬੀ ਕੋਲ ਆ ਕੇ ਕਹਿਣ ਲੱਗੇ, ਮੈਂ ਤੈਨੂੰ ਗੁਰੂ ਧਾਰਨਾ ਹੈ, ਤੂੰ ਮੇਰਾ ਗੁਰੂ ਬਣ ਜਾ। ਉਹ ਬੀਬੀ ਕਹਿਣ ਲੱਗੀ, ਸਾਡੇ ਧਰਮ ਵਿੱਚ ਇਹ ਪ੍ਰਥਾ ਨਹੀਂ ਹੈ ਤੇ ਮੇਰਾ ਪਤੀ ਵੀ ਨਹੀਂ ਮੰਨੇਗਾ। ਉਦੋਂ ਭਗਤ ਫਰੀਦ ਜੀ ਕਹਿਣ ਲੱਗੇ ਕਿ ਮੈਂ ਕਰਾਂ ਤਾਂ ਕਰਾਂ ਕੀ? ਉਹ ਕਹਿਣ ਲੱਗੇ, ਮੈਂ 36 ਸਾਲ ਭਗਤੀ ਕਰ ਚੁੱਕਾ, ਪਰ ਮੈਂ ਰੱਬ ਨੂੰ ਨਹੀਂ ਪਾ ਸਕਿਆ। ਮੈਨੂੰ ਕੋਈ ਸਮਝ ਨਹੀਂ ਆ ਰਿਹਾ ਕਿ ਮੈਂ ਕਿਸ ਨੂੰ ਗੁਰੂ ਧਾਰਨ ਕਰਾਂ। ਭਗਤ ਫਰੀਦ ਜੀ ਦੀ ਨਿਮਰਤਾ ਦੇਖ ਕੇ ਉਹ ਬੀਬੀ ਕਹਿਣ ਲੱਗੀ, ਇਸ ਦਰਿਆ ਤੋਂ ਪਾਰ ਇੱਕ ਰਾਜਾ ਹੈ, ਉਹ ਰਾਜਾ ਭਗਤੀ ਕਰਦਾ ਹੈ ਤੇ ਉਹ ਤੇਰਾ ਗੁਰੂ ਬਣਨ ਯੋਗ ਹੈ। ਜਦੋਂ ਭਗਤ ਫਰੀਦ ਜੀ ਦਰਿਆ ਪਾਰ ਕਰਨ ਲੱਗੇ, ਉਹ ਇੱਕ ਕਿਸ਼ਤੀ ਵਿੱਚ ਬੈਠੇ। ਜਦੋਂ ਰਾਜੇ ਨੇ ਦੇਖਿਆ ਕਿ ਉਹਨਾਂ ਦੇ ਵੱਲ ਕਿਸ਼ਤੀ ਆ ਰਹੀ ਹੈ, ਤਾਂ ਉਹਨਾਂ ਨੇ ਆਪਣੀ ਤਾਕਤ ਨਾਲ ਕਿਸ਼ਤੀ ਨੂੰ ਦਰਿਆ ਦੇ ਵਿੱਚ ਹੀ ਰੋਕ ਦਿੱਤਾ।
ਜਦੋਂ ਭਗਤ ਕਬੀਰ ਜੀ ਨੇ ਇਹ ਦੇਖਿਆ ਤਾਂ ਉਹਨਾਂ ਨੇ ਸੋਚਿਆ, ਇਹ ਪਸ਼ੂਆਂ ਵਾਲਾ ਕੰਮ ਕਿਹਨੇ ਕੀਤਾ ਹੈ? ਕਿਉਂਕਿ ਕੋਈ ਪਸ਼ੂ ਬਿਰਤੀ ਵਾਲਾ ਹੀ ਦਰਿਆ ਦੇ ਵਿੱਚ ਕਿਸ਼ਤੀ ਨੂੰ ਰੋਕ ਸਕਦਾ ਹੈ। ਭਗਤ ਫਰੀਦ ਜੀ ਸ਼ਕਤੀਵਾਨ ਸਨ। ਭਗਤ ਕਬੀਰ ਜੀ ਨੇ ਬਚਨ ਕਰ ਦਿੱਤਾ ਕਿ ਜਿਸ ਨੇ ਮੇਰੀ ਇਹ ਕਿਸ਼ਤੀ ਰੋਕੀ ਹੈ, ਉਹਦੇ ਸਿਰ ਤੇ ਸਿੰਗ ਉੱਗ ਜਾਣ। ਉਦੋਂ ਉਹ ਰਾਜੇ ਦੇ ਸਿਰ ਤੇ ਸਿੰਗ ਉੱਗ ਗਏ। ਜਦੋਂ ਰਾਜੇ ਦੇ ਸਿਰ ਉੱਤੇ ਸਿੰਗ ਉੱਗੇ ਤਾਂ ਉਸਨੇ ਕਿਹਾ, ਉਹ ਕਿਸ਼ਤੀ ਚੱਲ ਪਵੇ। ਉਹ ਕਿਸ਼ਤੀ ਕਿਨਾਰੇ ਤੇ ਪਹੁੰਚੀ। ਭਗਤ ਫਰੀਦ ਜੀ ਰਾਜੇ ਨੂੰ ਮਿਲੇ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਇਹ ਕਿਸ਼ਤੀ ਨੂੰ ਰੋਕਣ ਵਾਲਾ ਰਾਜਾ ਹੀ ਸੀ। ਉਦੋਂ ਭਗਤ ਕਬੀਰ ਜੀ ਨੇ ਕਿਹਾ, ਮੈਂ ਤੁਹਾਨੂੰ ਆਪਣਾ ਗੁਰੂ ਬਣਾਉਣਾ ਹੈ। ਪਰ ਰਾਜੇ ਨੇ ਉਹਨਾਂ ਨੂੰ ਇਨਕਾਰ ਕਰ ਦਿੱਤਾ। ਰਾਜਾ ਕਹਿਣ ਲੱਗਾ, ਤੁਸੀਂ ਮੇਰੇ ਤੋਂ ਵੱਧ ਸ਼ਕਤੀਮਾਨ ਹੋ, ਤੁਸੀਂ ਮੇਰੇ ਤੋਂ ਵੱਧ ਭਗਤੀ ਕੀਤੀ ਹੈ, ਇਸ ਲਈ ਮੈਂ ਤੁਹਾਡਾ ਗੁਰੂ ਬਣਨ ਦੇ ਯੋਗ ਨਹੀਂ। ਉਦੋਂ ਰਾਜੇ ਨੇ ਕਿਹਾ, ਫਕੀਰ ਜੀ, ਅਸੀਂ ਦੋਨੋਂ ਹੀ ਕਰਾਮਾਤਾਂ ਵਿੱਚ ਫਸੇ ਹੋਏ ਹਾਂ। ਸਾਨੂੰ ਉਸ ਨੂੰ ਧਾਰਨ ਕਰਨਾ ਪਏਗਾ ਜਿਹੜਾ ਇਸ ਜੰਜਾਲ ਵਿੱਚੋਂ ਆਜ਼ਾਦ ਹੈ ਤੇ ਜਿਹੜਾ ਖੁਦਾ ਦੇ ਭਾਣੇ ਵਿੱਚ ਰਹਿੰਦਾ ਹੈ। ਭਗਤ ਫਰੀਦ ਜੀ ਨੇ ਪਾਕ ਪੱਟਨ ਦੇ ਸਥਾਨ ਤੇ ਇੱਕ ਫਕੀਰ ਨੂੰ ਆਪਣਾ ਗੁਰੂ ਧਾਰਨ ਕੀਤਾ ਤੇ ਉਹਨਾਂ ਦੀ ਸੇਵਾ ਕਰਕੇ ਪਰਮੇਸ਼ਵਰ ਨੂੰ ਪਾਇਆ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।